ਇੱਥੇ ਮੈਂ ਕਿਸਾਨ ਜਥੇਬੰਦੀਆਂ ਕੋਲ ਗਿਆ ਸੀ, ਮੈਂ ਕਿਹਾ ਇੱਕ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਕਿੱਲੋ ਝੂਠ ਮਾਰ ਕੇ, ਤੇ ਆਪਾਂ ਉਹ ਧਰਨਾ ਲਾਉਣਾ।
ਧਰਨਾ ਲਾਉਣਾ।
ਮੈਂ ਆਖਿਆ ਆਪਾਂ ਜਥੇਬੰਦੀ ਨੂੰ, ਮੈਂ ਤੁਸੀਂ ਧਰਨੇ ਲਾਉਣੇ ਆ, ਆਪਾਂ ਇਕੱਠੇ ਹੁੰਦੇ ਆ।
ਪੈਸੇ ਸੈਂਟਰ ਦੇ ਦੇਣੇ।
ਉਹਨੇ ਵੀਹ ਵੀਹ ਹਜ਼ਾਰ ਰੁਪਏ ਇਕੱਠੇ ਕੀਤੇ। ਇੰਦਰ ਜੀ ਕਪੂਰ ਅਕਾਲੀ ਦਲ ਦਾ ਬੰਦਾ ਬਹੁਤ ਪੰਜਾਹ ਕਿੱਲੇ ਜੱਦੀ ਜ਼ਮੀਨ ਆ ਉਹ ਬੰਦੇ ਕੋਲ।
ਇੱਧਰ ਆ ਜਾ, ਹੁਣ ਤੂੰ ਫੰਕਸ਼ਨ ਛੱਡ ਦੇ। ਜਾਣਾ ਪਰ ਪਰ ਹੁਣੀ ਹੁਣੀ ਲਾਈਵ ਨਾ ਸੁਣਦਾ ਹੋਵੇ ਕਿਤੇ ਭੱਜ ਨਾ ਜਾਵੇ ਉਹ।
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਦੇ ਤਹਿਤ ਬਠਿੰਡਾ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਲੋਕਾਂ ਦੇ ਵੱਲੋਂ ਆਪਣੀਆਂ ਮੁਸ਼ਕਲਾਂ ਸੀਐਮ ਭਗਵੰਤ ਮਾਨ ਨੂੰ ਦੱਸੀਆਂ ਜਾਂਦੀਆਂ ਨੇ ਤੇ ਇਸੇ ਦੇ ਵਿੱਚ ਹੀ ਮਹਿਰਾਜ ਪਿੰਡ ਨਾਲ ਸੰਬੰਧਿਤ ਇਸ ਨੌਜਵਾਨ ਦੇ ਵੱਲੋਂ ਖੜੇ ਹੋ ਕੇ ਸੀਐਮ ਭਗਵੰਤ ਮਾਨ ਦੇ ਅੱਗੇ ਇਹ ਗੱਲ ਆਖੀ ਜਾਂਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਸਾਲ ਪਹਿਲਾਂ ਇੱਕ ਨੈਸ਼ਨਲ ਪ੍ਰੋਜੈਕਟ ਨੈਸ਼ਨਲ ਹਾਈਵੇ ਕੇਂਦਰ ਸਰਕਾਰ ਦੇ ਵੱਲੋਂ ਕੱਢਿਆ ਜਾ ਰਿਹਾ ਤੇ ਇਸ ਦੇ ਤਹਿਤ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਨੇ, ਪਰ ਉਥੋਂ ਪਿੰਡ ਦੇ ਨਾਲ ਸੰਬੰਧਿਤ ਕੁਝ ਲੋਕ ਨੇ, ਉਹਨਾਂ ਦੇ ਵੱਲੋਂ ਜਿਨ੍ਹਾਂ ਕਿਸਾਨਾਂ ਦੀਆਂ ਇਸ ਹਾਈਵੇ ਦੇ ਤਹਿਤ ਜ਼ਮੀਨਾਂ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਘਰ ਘਰ ਜਾ ਕੇ ਇਹ ਗੱਲ ਆਖੀ ਜਾ ਰਹੀ ਹੈ ਕਿ ਵੀਹ ਵੀਹ ਹਜ਼ਾਰ ਰੁਪਇਆ ਤੁਸੀਂ ਦਿਓ ਇੱਕ ਕਿੱਲੇ ਦਾ ਤੇ ਅਸੀਂ ਧਰਨੇ ਲਾਵਾਂਗੇ, ਧਰਨੇ ਮੁਜ਼ਾਹਰੇ ਕਰਾਂਗੇ ਤੇ ਵੀਹ ਲੱਖ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਹੋਰ ਤੁਹਾਨੂੰ ਦਿਵਾਵਾਂਗੇ ਧਰਨੇ ਲਾ ਕੇ। ਇਹ ਸ਼ਿਕਾਇਤ ਜੋ ਕਿ ਮਹਿਰਾਜ ਨਗਰ ਦੇ ਨਾਲ ਸੰਬੰਧਿਤ ਹੈ, ਇਸ ਨੌਜਵਾਨ ਦੇ ਵੱਲੋਂ ਰੱਖੀ ਗਈ। ਇਸ ਦੇ ਨਾਲ ਹੀ ਇਸ ਨੌਜਵਾਨ ਦੇ ਵੱਲੋਂ ਇਹ ਵੀ ਆਖਿਆ ਗਿਆ ਕਿ ਉਹ ਬੰਦੇ ਅਕਾਲੀ ਦਲ ਦੇ ਨਾਲ ਸੰਬੰਧਿਤ ਨੇ ਤੇ ਕਾਫੀ ਪੈਸੇ ਇਕੱਠੇ ਕਰ ਵੀ ਚੁੱਕੇ ਨੇ, ਕਰੋੜਾਂ ਰੁਪਏ ਇਕੱਠਾ ਉਹਨਾਂ ਦੇ ਵੱਲੋਂ ਕੀਤਾ ਜਾ ਚੁੱਕਿਆ ਹੈ। ਇਸ ਮਾਮਲੇ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਬਲਕਾਰ ਸਿੰਘ ਸਿੱਧੂ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ। ਫਿਰ ਮੌਕੇ ਤੇ ਮੌਜੂਦ ਬਠਿੰਡਾ ਦੇ ਐਸਐਸਪੀ ਨੂੰ ਤੁਰੰਤ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਕੇ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਨ ਦੇ ਆਦੇਸ਼ ਦੇ ਦਿੱਤੇ ਗਏ। ਇਸ ਮਾਮਲੇ ਦੇ ਵਿੱਚ ਐਸਐਸਪੀ ਬਠਿੰਡਾ ਨੇ ਕਾਰਵਾਈ ਕਰਦਿਆਂ ਪੰਜ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਤਿੰਨ ਲੋਕ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਨੇ। ਪਰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਇਸ ਸਾਰੀ ਕਾਰਵਾਈ ਨੂੰ ਇੱਕ ਤਾਲਿਬਾਨੀ ਕਾਨੂੰਨ, ਤਾਲਿਬਾਨੀ ਰਾਜ ਦੱਸ ਦਿੱਤਾ ਹੈ। ਇਸ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਇਹ ਵੀਡੀਓ ਸੁਖਪਾਲ ਸਿੰਘ ਖਹਿਰਾ ਨੇ ਟਵਿੱਟਰ ਤੇ, ਜੋ ਕਿ ਹੁਣ ਐਕਸ ਹੈ, ਉਸ ਤੇ ਸਾਂਝੀ ਕੀਤੀ ਤੇ ਉੱਪਰ ਲਿਖਿਆ ਕਿ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਦੇ ਅਧੀਨ ਤਾਲਿਬਾਨੀ ਰਾਜ ਚੱਲ ਰਿਹਾ ਹੈ। ਹੇਠਾਂ ਇੱਕ ਵੀਡੀਓ ਹੈ ਜੋ ਆਮ ਆਦਮੀ ਪਾਰਟੀ ਵਿਧਾਇਕ ਰਾਮਪੁਰਾ ਫੂਲ ਦੇ ਸਾਥੀ ਜੋਧਾ ਮਹਿਰਾਜ ਬਠਿੰਡਾ ਦੁਆਰਾ ਭਗਵੰਤ ਮਾਨ ਨੂੰ ਇੱਕ ਵਿਅਕਤੀ ਬਾਰੇ ਸ਼ਿਕਾਇਤ ਦਿੱਤੀ ਜਾ ਰਹੀ ਹੈ, ਜੋ ਬਦਲੇ ਵਿੱਚ ਮੈਡਮ ਐਸਐਸਪੀ ਨੂੰ ਬਿਨਾਂ ਕਿਸੇ ਮੁੱਢਲੀ ਜਾਂਚ ਦੇ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦਾ ਹੁਕਮ ਦਿੰਦਾ ਹੈ, ਕਿਉਂਕਿ ਉਹ ਵਿਅਕਤੀ ਸੁਖਬੀਰ ਸਿੰਘ ਬਾਦਲ ਦਾ ਵਰਕਰ ਹੈ। ਇਹ ਉਹੀ ਗੁੰਡਾ ਹੈ ਜਿਸ ਨੇ ਲੋਕ ਆਵਾਜ਼ ਟੀਵੀ ਦੇ ਮਨਿੰਦਰਜੀਤ ਸਿੱਧੂ ਖਿਲਾਫ ਝੂਠਾ ਕੇਸ ਦਰਜ ਕਰਵਾਇਆ ਸੀ। ਭਗਵੰਤ ਮਾਨ ਨੇ ਪੰਜਾਬ ਨੂੰ ਪੁਲਿਸ ਰਾਜ ਵਿੱਚ ਬਦਲ ਦਿੱਤਾ ਹੈ। ਇਸ ਵਿੱਚ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਜੋ ਸ਼ਿਕਾਇਤ ਇਸ ਵਿਅਕਤੀ ਦੇ ਵੱਲੋਂ ਕੀਤੀ ਗਈ ਸੀ, ਉਸ ਦੀ ਜਾਂਚ ਕੀਤੇ ਬਿਨਾਂ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਸਿੱਧੀ ਐਫ ਆਈ ਆਰ ਦਰਜ ਕਰਨ ਦੇ ਆਦੇਸ਼ ਐਸਐਸਪੀ ਨੂੰ ਦੇ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਇਸ ਸਾਰੇ ਐਕਸ਼ਨ ਨੂੰ ਦੇਖਦਿਆਂ ਹੋਇਆਂ ਤਾਲੀਬਾਨੀ ਰਾਜ ਪੰਜਾਬ ਦੇ ਵਿੱਚ ਚੱਲ ਰਿਹਾ, ਇਹ ਉਹਨਾਂ ਦੇ ਵੱਲੋਂ ਵੱਡੀ ਗੱਲ ਆਖ ਦਿੱਤੀ ਗਈ ਹੈ। ਕੀ ਇਹ ਸਾਰੀ ਵੀਡੀਓ ਤੁਹਾਨੂੰ ਵੀਡੀਓ ਦਿਖਾ ਦਿੰਨੇ ਆ।
ਸਭ ਤੋਂ ਵੱਡਾ ਪਿੰਡ ਆ ਮਹਿਰਾਜ ਜੀ ਪੰਜਾਬ ਦਾ। ਮੈਂ ਉਹ ਹਲਕੇ ਤੋਂ, ਰਾਮਪੁਰਾ ਫੂਲ ਹਲਕੇ ਤੋਂ ਮਹਾਰਾਜ ਪਿੰਡ ਤੋਂ ਨੌਜਵਾਨ। ਤੇ ਜਦੋਂ ਆਪਣਾ ਆ ਭਾਰਤ ਦਾ ਰੋਡ ਲੰਘਿਆ, ਜਿਹੜਾ ਹੁਣ ਲੰਘਿਆ ਜੀ ਵੱਡਾ, ਇੱਥੇ ਮੈਂ ਕਿਸਾਨ ਜਥੇਬੰਦੀਆਂ ਕੋਲ ਗਿਆ ਸੀ। ਮੈਂ ਕਿਹਾ ਇੱਕ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਕਿੱਲੋ ਝੂਠ ਮਾਰ ਕੇ, ਤੇ ਆਪਾਂ ਉਹ ਧਰਨਾ ਲਾਉਣਾ।
ਧਰਨਾ ਲਾਉਣਾ।
ਮੈਂ ਆਖਿਆ ਆਪਾਂ ਜਥੇਬੰਦੀ ਨੂੰ, ਮੈਂ ਤੁਸੀਂ ਧਰਨੇ ਲਾਉਣੇ ਆ, ਆਪਾਂ ਇਕੱਠੇ ਹੁੰਦੇ ਆ। ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਪਿੰਡ ਤੋਂ, ਸਧਾਣੇ ਸਿਲਵਰਾ ਮਹਾਰਾਜ ਤੋਂ। ਉਹ ਕਹਿੰਦਾ ਕਿ ਜਿਹੜਾ ਰੋਡ ਲੰਘਿਆ ਇਹ ਆਪਾਂ ਨੂੰ ਪੰਜਾਹ ਤੋਂ ਅਠਵੰਜਾ ਹਜ਼ਾਰ ਰੁਪਏ ਕਿੱਲੇ ਦੇ ਪੈਸੇ ਪੈਣਗੇ, ਆਪਾਂ ਕਿੱਲੇ ਹਿਸਾਬ ਨਾਲ ਵੀਹ ਹਜ਼ਾਰ ਰੁਪਏ ਪੈਸਾ ਇਕੱਠਾ ਕਰਨਾ। ਤੇ ਉਹ ਮੇਰੀ ਜਥੇਬੰਦੀਆਂ ਨੇ ਸਾਡੀ ਗੱਲ ਨਹੀਂ ਸੁਣੀ। ਉਹ ਬੰਦਾ ਵੀ ਉੱਥੇ ਹੀ ਫਿਰਦਾ ਪਿੰਡ, ਉਹਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੀ ਜੱਦੀ, ਬੰਦੇ ਕੋਲ ਪੰਜਾਹ ਕਿੱਲੇ ਜ਼ਮੀਨ ਆ ਜੱਦੀ। ਉਹ ਬੰਦੇ ਨੇ ਇਕੱਠੇ ਕਰੇ ਰੁਪਈਏ, ਘੱਟੋ ਘੱਟ ਤਿੰਨ ਤੋਂ ਚਾਰ ਕਰੋੜ ਰੁਪਇਆ ਬਣਦਾ ਸਾਡੇ ਪਿੰਡਾਂ ਦਾ। ਸਾਨੂੰ ਉਹ ਪਤਾ ਨਹੀਂ, ਉਹ ਮੈਂ ਪੈਸੇ ਨਹੀਂ ਦਿੱਤੇ ਜੀ। ਉਹ ਮੈਂ ਕਿਉਂ ਦਿੱਤਾ? ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ ਲੋਕਾਂ ਦੇ ਬਾਣਾਂ ਦੇ, ਤੁਸੀਂ ਪੈਸੇ ਕਾਹਦੇ ਦਵਾਓਗੇ? ਜਦੋਂ ਮੈਂ ਪੈਸੇ ਦਿੱਤੇ ਜੀ, ਮੈਂ ਮੇਰਾ ਢਾਈ ਕਿੱਲੇ ਸਵਾ ਦੋ ਕਿੱਲੇ ਬਾਣਾ ਇਸ ਰੋਡ ਦੇ ਵਿੱਚ, ਮੈਂ ਵੀਹ ਹਜ਼ਾਰ ਰੁਪਏ ਕਿੱਲਾ ਦਿੱਤਾ ਨਹੀਂ। ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਪੈਸੇ ਭਰਾਉਣ ਵਾਲੇ ਕੌਣ ਹੋ? ਲੋਕਾਂ ਨੇ ਪੈਸੇ ਦੇ ਦਿੱਤੇ, ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਇੰਨਾ ਰੁਪਈਆ ਉਹ ਬੰਦਿਆਂ ਨੇ ਕਿੱਥੇ ਕਿਹੜੇ ਅਫਸਰ ਨੂੰ ਦਿੱਤਾ, ਕਿਹਨੂੰ ਨਹੀਂ ਦਿੱਤਾ, ਸਾਨੂੰ ਨਹੀਂ ਪਤਾ। ਉਹ ਗੱਲ ਦੀ ਵੀ ਵੱਡੀ, ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬਾਂ ਚੋਂ ਰੁਪਈਆ ਨਿਕਲਿਆ, ਬਹੁਤ ਵੱਡੀ ਗੱਲ ਆ।
ਕੌਣ?
ਅਕਾਲੀ ਦਲ ਦਾ ਬੰਦਾ ਜੀ, ਅਕਾਲੀ ਦਲ ਦਾ।
ਐਸਐਸਪੀ
ਇੱਕ ਸਰ ਮੇਰੇ ਪਿੰਡ ਦੀ ਦੋ ਹਜ਼ਾਰ ਛੇ ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਜੀ, ਬਹੁਤ ਪੁਰਾਣੀ।
ਇਹ ਬੰਦਾ ਪੈਸੇ ਇਕੱਠੇ ਕਰ ਗਿਆ, ਆਪਣੇ ਐਨਐਚਆਈ ਦੇ ਨਾਲ ਜਾਂ ਬਜ਼ੁਰਗਾਂ ਨੂੰ ਪੈਸੇ ਨਾ ਦੇਣਾ ਪਵੇ, ਪੰਜਾਹ ਪੰਜਾਹ ਹਜ਼ਾਰ ਪੰਜ ਪੈਸੇ ਸੈਂਟਰ ਚ ਦੇਣੇ।
ਉਹਨੇ ਵੀਹ ਵੀਹ ਹਜ਼ਾਰ ਰੁਪਏ ਇਕੱਠੇ ਕੀਤਾ ਜੀ।
ਕੌਣ ਬੰਦਾ ਨਾ ਹੋਇਆ?
ਉਹਦਾ ਨਾਂ ਕੁਲਵਿੰਦਰ ਜੀ ਕਪੂਰੇ, ਅਕਾਲੀ ਦਲ ਦਾ ਬੰਦਾ, ਬਹੁਤ ਪੰਜਾਹ ਕਿੱਲੇ ਜੱਦੀ ਜ਼ਮੀਨ ਆ ਉਹ ਬੰਦੇ ਕੋਲ।
ਇੱਧਰ ਆ ਜਾ ਹੁਣ ਤੂੰ, ਫੰਕਸ਼ਨ ਛੱਡ ਦੇ।
ਤੇ ਸਰ ਤੁਹਾਡੀ ਮੈਂ
ਆ ਮਾਈਕ ਦੇ ਜਾ, ਮਾਈਕ ਦੇ ਜਾ। ਐਸਐਸਪੀ ਸਾਹਿਬ, ਕੌਣ ਬੰਦਾ ਪੈਸੇ ਇਕੱਠੇ ਕਰ ਗਿਆ ਇਹਨਾਂ ਦੇ ਧਰਨਾ ਦੇਣ ਦੇ ਨਾਂ ਤੇ?
ਲੈ ਹੋ ਗਿਆ ਕੰਮ। ਮੈਂ ਤੁਹਾਨੂੰ ਕਹੀ ਤਾਂ ਜਾਨਾ, ਦੱਸ ਦਿਆ ਕਰੋ ਥੋੜਾ ਜਿਹਾ। ਮੈਂ ਸਾਰਿਆਂ ਨੂੰ ਜਾਣਦਾ, ਇਹਨਾਂ ਨੂੰ ਧਰਨਾ ਦੇਣ ਦੇ ਪੈਸੇ ਲੈਂਦੇ ਯਾਰ, ਹੱਦ ਹੈ ਯਾਰ। ਅੱਜ ਦੇਖੋ ਤੁਸੀਂ ਸ਼ਾਮ ਨੂੰ ਮੇਰੇ ਵਿਰੁੱਧ ਬੋਲਦੇ ਦੇਖੋ ਤੁਸੀਂ, ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ। ਗੱਲ ਹੈ ਕੋਈ ਯਾਰ ਵੀ ਯਾਰ ਲੋਕਾਂ ਨੂੰ ਕੰਮ ਕਰ ਲੈਣ ਦੋ, ਲੋਕਾਂ ਨੂੰ ਜਿਉਂ ਲੈਣ ਦੋ ਨਾ। ਚਲੋ ਬਈ ਇੱਧਰ ਨੂੰ, ਚਲੋ ਬਈ ਉੱਧਰ ਨੂੰ। ਐਸਐਸਪੀ ਸਾਹਿਬਾ, ਇੱਥੇ ਫੰਕਸ਼ਨ ਤੇ ਰਹਿਣ ਦੀ ਜ਼ਰੂਰਤ ਨਹੀਂ ਹੈਗੀ, ਮੈਂ ਤਾਂ ਇਹ ਤੋਂ ਬਾਅਦ ਚੰਡੀਗੜ੍ਹ ਚਲੇ ਜਾਣਾ। ਪਰ ਪਰ ਹੁਣੀ ਹੁਣੀ ਲਾਈਵ ਨਾ ਸੁਣਦਾ ਹੋਵੇ ਕਿਤੇ ਭੱਜ ਨਾ ਜਾਵੇ ਉਹ। ਨਿਬੇੜੋ ਕੰਮ। ਕੱਟ ਮਾਰ ਸਾਡਾ ਜਿੰਨਾ ਟਾਈਮ ਲਾਈ ਜਾਂਦਾ ਉਹ ਲੇਟ ਹੀ ਲੇਟ ਹੈ, ਬਸ ਕੰਮ ਬਣ ਗਿਆ।